ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਤੁਹਾਡੇ ਵਾਸਤੇ ਬਹੁਤ ਸੋਹਣੇ ਪ੍ਰਿੰਟਾਂ ਦੇ ਸੂਟ ਲੈ ਕੇ ਆਏ ਹਾਂ ਅਸੀਂ। ਬਟਰ ਕਾਟਨ ਦੇ ਸੂਟ ਨੇ ਜੀ, ਸਾਰੇ ਗਰਮੀ ਦੇ ਵਿੱਚ ਪਾਣੇ ਵਾਲੇ, ਵਿਦਆਊਟ ਲਾਈਨਿੰਗ ਸੂਟ ਬਣਨਗੇ। ਇਹਨਾਂ ਦਾ ਸਟੱਫ ਬਹੁਤ ਜ਼ਿਆਦਾ ਫਾਈਨ ਆ, ਬ੍ਰਾਂਡਡ ਸੂਟ ਹੋਣਗੇ। ਰੀਵਾ ਤੇ ਏਕੇ ਟੈਕਸ ਦੇ ਤੁਹਾਨੂੰ ਸੂਟ ਦਵਾਂਗੇ ਜੀ। ਬਹੁਤ ਪਿਆਰੇ ਪਿਆਰੇ ਸੂਟ ਆ ਤੇ ਦਿਖਾਣੇ ਆ ਸੋਹਣੇ ਸੋਹਣੇ ਜਿਹੇ ਪ੍ਰਿੰਟ। ਬੁਕਿੰਗ ਲਈ ਨੰਬਰ ਹੋਊਗਾ ਅੱਠ ਦੋ ਅੱਠ ਤਿੰਨ ਅੱਠ ਦੋ ਅੱਠ ਤਿੰਨ ਅੱਠ ਇੱਕ ਨੰਬਰ ਹੈ, ਇਸ ਤੇ ਸਕਰੀਨਸ਼ਾਟ ਲੈ ਕੇ ਤੁਸੀਂ ਸੈਂਡ ਕਰ ਸਕਦੇ ਹੋ। ਇਹ ਹੈਗੇ ਜੀ ਬਟਰ ਕਾਟਨ ਦੇ, ਇਹ ਅਸੀਂ ਇੱਕੀ ਸੌ ਪ੍ਰਾਈਸ ਇਹਨਾਂ ਦਾ ਹਰ ਵਾਰ ਕੱਢਦੇ ਆ, ਹੁਣ ਵੀ ਇੱਕੀ ਸੌ ਹੀ ਪ੍ਰਾਈਸ ਹੈ ਵੈਸੇ ਇਹਨਾਂ ਦਾ, ਪਰ ਇੱਦਾਂ ਕਿ ਹਲੇ ਅਸੀਂ ਤੁਹਾਨੂੰ ਥੋੜ੍ਹਾ ਜਿਹਾ ਲੈਸ ਵਿੱਚ ਦੇ ਰਹੇ ਹਾਂ ਜੀ ਇਹ ਵਾਲੇ ਸੂਟ। ਇਹ ਤੁਹਾਨੂੰ ਦਵਾਂਗੇ ਜੀ ਅਸੀਂ ਦੋ ਹਜ਼ਾਰ ਦਾ ਸੂਟ, ਠੀਕ ਹੈ ਜੀ। ਦੋ ਹਜ਼ਾਰ ਦਾ ਸੂਟ ਆ, ਜਿਨ੍ਹਾਂ ਦੇ ਨਾਲ ਦੁਪੱਟੇ ਹੋਣਗੇ। ਤੁਹਾਨੂੰ ਦੋ ਤਰ੍ਹਾਂ ਦੇ ਅੱਜ ਦੀ ਵੀਡੀਓ ਦੇ ਸੂਟ ਦਿਖਾਵਾਂਗੇ, ਇੱਕ ਹੋਣਗੇ ਵਿਦਆਊਟ ਦੁਪੱਟਾ ਤੇ ਇੱਕ ਹੋਣਗੇ ਵਿਦ ਦੁਪੱਟਾ, ਠੀਕ ਹੈ ਜੀ। ਦੁਪੱਟਾ ਤੁਸੀਂ ਦੇਖ ਲਿਓ ਹੁਣ, ਬਹੁਤ ਸੋਹਣਾ ਸੌਫਟ ਪਿਓਰ ਮਸਲੀਨ ਦਾ ਦੁਪੱਟਾ। ਇਹ ਬਟਰ ਕਾਟਨ ਦੇ ਸੂਟ ਆ, ਦੁਪੱਟਾ ਵੀ ਬਿਲਕੁਲ ਬਟਰ ਦੀ ਤਰ੍ਹਾਂ ਹੀ ਸੌਫਟ ਆ। ਪ੍ਰਿੰਟ ਤੁਸੀਂ ਦੇਖ ਲਓ, ਇੱਕ ਇੱਕ ਸੂਟ ਵਿੱਚ ਤੁਹਾਨੂੰ ਦੋ ਦੋ ਤਿੰਨ ਤਿੰਨ ਪ੍ਰਿੰਟ ਸੂਟ ਮਿਲ ਜਾਣਗੇ ਇੱਕ ਇੱਕ ਪ੍ਰਿੰਟ ਦੇ ਵਿੱਚ। ਇਸੇ ਪ੍ਰਿੰਟ ਦੇ ਵਿੱਚ ਇੱਕ ਕਲਰ ਤੁਹਾਨੂੰ ਇਹ ਆਨੀਅਨ ਚਾ ਸ਼ੇਡ ਮਿਲ ਜਾਏਗਾ ਜੀ। ਇਹ ਹੋ ਗਏ ਚਾਰ ਸੂਟ ਇਸ ਡਿਜ਼ਾਈਨ ਦੇ, ਠੀਕ ਹੈ। ਤੇ ਪ੍ਰਾਈਸ ਹੈਗਾ ਅੱਜ ਦੀ ਸਾਰੀ ਵੀਡੀਓ ਦਾ, ਸਾਰੀ ਵੀਡੀਓ ਦਾ ਨਹੀਂ, ਮਤਲਬ ਜਿਹੜੇ ਦੁਪੱਟਿਆਂ ਦੇ ਨਾਲ ਨੇ ਉਹਨਾਂ ਦਾ ਦੋ ਹਜ਼ਾਰ ਪ੍ਰਾਈਸ ਆ ਜੀ। ਸ਼ਿਪਿੰਗ ਰਹੇਗੀ ਅਲੱਗ ਤੋਂ। ਕਲਰ ਪ੍ਰਿੰਟ ਬਹੁਤ ਜ਼ਿਆਦਾ ਫਾਸਟ ਨੇ, ਤੁਸੀਂ ਇਹਨਾਂ ਨੂੰ ਧੋ ਧੋ ਕੇ ਪਾ ਸਕਦੇ ਹੋ ਸੂਟਾਂ ਨੂੰ, ਵਿਦਆਊਟ ਲਾਈਨਿੰਗ ਸੂਟ ਬਣਨਗੇ, ਠੀਕ ਹੈ ਜੀ। ਸੇਮ ਹੀ ਪ੍ਰਿੰਟ ਦੇ ਵਿੱਚ ਤੁਹਾਨੂੰ ਦੋ ਦੋ ਸੂਟ ਮਿਲ ਜਾਣਗੇ ਅੱਜ ਦੀ ਵੀਡੀਓ 'ਚ। ਇਹ ਹੈਗੇ ਨੇ ਬਹੁਤ ਪਿਆਰੇ ਪਿਆਰੇ ਜਿਹੇ ਪ੍ਰਿੰਟ, ਠੀਕ ਹੈ। ਦੋ ਹਜ਼ਾਰ ਇਸ ਦੁਪੱਟੇ ਵਾਲੇ ਸੂਟਾਂ ਦਾ ਪ੍ਰਾਈਸ ਆ। ਦੇਖੋ ਜੀ ਕਲਰ ਵੀ ਤੇ ਇਸ ਸੂਟ ਦਾ ਡਿਜ਼ਾਈਨ ਵੀ, ਬਹੁਤ ਸਰਦਾਰੀ ਜਿਹੇ ਸੂਟ ਨੇ। ਗਰਮੀਆਂ ਦੇ ਵਿੱਚ ਤੁਸੀਂ ਇਹਨਾਂ ਨੂੰ ਹਲਕਾ ਫੁਲਕਾ ਵਰਕ ਕਰਵਾ ਕੇ ਜਾਂ ਲੇਸਿਸ ਲਗਾ ਕੇ ਬਣਵਾਇਓ ਸੂਟਾਂ ਨੂੰ, ਬਹੁਤ ਪਿਆਰੀ ਲੁੱਕ ਆਏਗੀ ਜੀ ਸੂਟਾਂ ਦੇ। ਇਹ ਹੈਗੇ ਨੇ ਸਾਰੇ ਸਰਦਾਰੀ ਸੂਟ, ਲੰਮੇ ਚੌੜੇ ਦੁਪੱਟੇ ਤੇ ਪੰਜ ਪੰਜ ਮੀਟਰ ਦੇ ਸੂਟ। ਪ੍ਰਿੰਟ ਤਾਂ ਇੱਕ ਤੋਂ ਇੱਕ ਨੇ। ਇਹ ਹੈਗਾ ਜੀ ਨੈਕਸਟ, ਦੇਖੋ ਜੀ ਸੂਟ, ਸਾਰੇ ਸੂਟ ਬਹੁਤ ਸੋਹਣੇ ਆ। ਇੱਕ ਇੱਕ ਸੂਟ ਦੇ ਵਿੱਚ ਤੁਹਾਨੂੰ ਦੋ ਦੋ ਸੂਟ, ਇੱਕ ਇੱਕ ਕਲਰ ਦੇ ਵਿੱਚ ਦੋ ਦੋ ਸੂਟ ਮਿਲ ਜਾਣਗੇ। ਇਹ ਹੈਗਾ ਡਿਜ਼ਾਈਨ, ਇਸ ਡਿਜ਼ਾਈਨ ਦੇ ਵਿੱਚ ਤੁਹਾਨੂੰ ਤਿੰਨ ਕਲਰ ਮਿਲ ਜਾਣਗੇ ਜੀ, ਠੀਕ ਹੈ ਜੀ। ਪ੍ਰਾਈਸ ਹੈਗਾ ਦੋ ਹਜ਼ਾਰ, ਸ਼ਿਪਿੰਗ ਰਹੇਗੀ ਅਲੱਗ ਤੋਂ।
ਕਲਰ ਬਹੁਤ ਜ਼ਿਆਦਾ ਫਾਸਟ ਹੈ ਇਹਨਾਂ ਦੇ। ਰੀਵਾ ਬ੍ਰਾਂਡ ਦਾ ਸੂਟ ਹੈ ਜੀ। ਵਿਦਆਊਟ ਲਾਈਨਿੰਗ ਤੁਸੀਂ ਇਹਨਾਂ ਨੂੰ ਸਟਿਚ ਕਰ ਸਕਦੇ ਹੋ। ਬਟਰ ਕਾਟਨ ਦੇ ਵਿੱਚ ਸੂਟ ਨੇ, ਬਹੁਤ ਜ਼ਿਆਦਾ ਸੌਫਟ ਸਟੱਫ ਦੇ ਉੱਪਰ। ਇਹ ਹੈਗਾ ਜੀ ਇਹਦੇ ਵਿੱਚ ਸੈਕਿੰਡ ਸੂਟ, ਇਹ ਹੈਗਾ ਸੈਕਿੰਡ ਕਲਰ, ਠੀਕ ਹੈ, ਤੇ ਇਹ ਹੈਗਾ ਜੀ ਇਹਦਾ ਥਰਡ ਕਲਰ। ਇਹ ਗ੍ਰੇ ਮਾਊਸ ਜਿਹਾ ਸ਼ੇਡ ਆ ਤੇ ਇੱਕ ਤੁਹਾਨੂੰ ਇਹਦੇ ਵਿੱਚ ਮਿਲ ਜਾਏਗਾ ਜੀ ਇਹ ਫੋਰਥ ਕਲਰ, ਪਿਆਜੀ ਜਿਹਾ ਸ਼ੇਡ ਆਨੀਅਨ ਜਿਹਾ। ਇਸ ਡਿਜ਼ਾਈਨ ਦੇ ਵਿੱਚ ਤੁਹਾਨੂੰ ਚਾਰ ਕਲਰ ਮਿਲ ਜਾਣਗੇ ਤੇ ਦੋ ਦੋ ਸੂਟ ਹੈਗੇ ਨੇ ਜੀ ਸਾਰੇ ਹੀ ਸੂਟਾਂ ਦੇ ਵਿੱਚ। ਨੈਕਸਟ ਪ੍ਰਿੰਟ ਬਹੁਤ ਪਿਆਰਾ, ਕਿਸੇ ਵੀ ਏਜ ਵਾਸਤੇ, ਸਟੱਫ ਤਾਂ ਬਹੁਤ ਜ਼ਿਆਦਾ ਫਾਈਨ ਆ। ਠੀਕ ਹੈ ਜੀ, ਸੂਟ ਦੇਖੋ, ਪਿਸਤਾ ਜਿਹਾ ਕਲਰ ਹੈ ਇਹ। ਇਹ ਹੈਗਾ ਇਹਦਾ ਦੁਪੱਟਾ, ਕਲਰ ਸੈਕਿੰਡ, ਇਹ ਵੀ ਕਲਰ ਬਹੁਤ ਸੋਹਣਾ ਹੈ। ਇਹ ਸਾਰੇ ਹੀ ਸੂਟ ਤੁਸੀਂ ਚਾਹੇ ਇਹਨਾਂ ਨੂੰ ਸਰਦੀ 'ਚ ਲਓ, ਵੂਲਨ ਦੇ ਸੂਟ ਹੁੰਦੇ ਆ ਜਿਹੜੇ ਇਸੇ ਬ੍ਰਾਂਡ ਦੇ ਹੁੰਦੇ ਆ, ਇਦਾਂ ਦੀ ਪ੍ਰਿੰਟ ਹੁੰਦੇ ਆ, ਉਹ ਵੀ ਇੱਕੀ ਸੌ ਦੇ ਹੁੰਦੇ ਨੇ। ਤੇ ਕਾਟਨ ਪਿਓਰ ਇਹ ਵਾਲੇ ਸੂਟ ਨੇ ਜੀ ਸਾਰੇ, ਇਹ ਵੀ ਇੱਕੀ ਸੌ ਦੇ ਹੁੰਦੇ ਆ। ਇਹ ਹਲੇ ਅਸੀਂ ਥੋੜ੍ਹਾ ਜਿਹਾ ਡਿਸਕਾਊਂਟ ਦੇ ਰਹੇ ਹਾਂ ਤੁਹਾਨੂੰ, ਕਿਉਂਕਿ ਡਿਸਕਾਊਂਟ ਸਾਡੇ ਤਕਰੀਬਨ ਮੈਂ ਖਤਮ ਕਰਨਾ ਚਾਹੁੰਦੀ ਹਾਂ। ਇੱਕ ਹਫਤੇ ਵਾਸਤੇ ਲਗਾਇਆ ਸੀਗਾ ਆਫਰ ਮੈਂ ਤੇ ਬਹੁਤ ਲੌਂਗ ਚੱਲ ਰਿਹਾ। ਮੈਸੇਜ ਹੀ ਬਹੁਤ ਆਉਂਦੇ ਆ, ਫੋਨ ਹੀ ਬਹੁਤ ਆਉਂਦੇ ਆ ਜੀ, ਸਾਨੂੰ ਸੂਟ ਨਹੀਂ ਮਿਲਿਆ ਹਲੇ, ਤੁਸੀਂ ਹੋਰ ਕੁਛ ਦਿਖਾਓ, ਹੋਰ ਆਈਟਮ ਦਿਖਾਓ, ਇੱਦਾਂ ਹੋਈ ਜਾਂਦਾ ਏ। ਇਹ ਹੈਗਾ ਜੀ ਇਹਦੇ ਵਿੱਚ ਸੈਕਿੰਡ ਕਲਰ, ਬਹੁਤ ਸੋਹਣਾ ਪ੍ਰਿੰਟ ਆ, ਪ੍ਰਿੰਟਿੰਗ ਬਹੁਤ ਪਿਆਰੀ ਆ। ਬਲੈਕ ਕਲਰ ਦੇ ਉੱਪਰ ਸੂਟ ਹੈ ਜੀ। ਬਲੈਕ ਕਲਰ ਦੇ ਉੱਪਰ ਵੀ ਪ੍ਰਿੰਟ ਬਹੁਤ ਸੋਹਣੇ ਖਿੜ ਖਿੜ ਕੇ ਆਉਂਦੇ ਆ। ਦੇਖੋ ਪ੍ਰਿੰਟਿੰਗ ਕਿੰਨੀ ਪਿਆਰੀ ਆ। ਤੁਸੀਂ ਇਹਨਾਂ ਦੇ ਫਰੋਕ ਸੂਟ ਵੀ ਬਣਾ ਸਕਦੇ ਹੋ, ਏ ਲਾਈਨ ਸੂਟ ਵੀ ਬਣਾ ਸਕਦੇ ਹੋ ਜੀ, ਪਾਕਿਸਤਾਨੀ ਸਲਵਾਰ ਦੇ ਨਾਲ ਬਣਾ ਸਕਦੇ ਹੋ। ਬਹੁਤ ਸੋਹਣੇ ਸੋਹਣੇ ਜਿਹੇ ਕਲਰ ਡਿਜ਼ਾਈਨ। ਇੱਕ ਤੁਹਾਨੂੰ ਕਲਰ ਇਹ ਮਿਲ ਜੇਗਾ, ਕਲਰ ਦੇਖੋ ਕਿੰਨਾ ਪਿਆਰਾ ਹੈ। ਠੀਕ ਹੈ ਜੀ, ਇਹ ਹੈਗਾ ਇਹਦਾ ਦੁਪੱਟਾ। ਇੱਕ ਤੁਹਾਨੂੰ ਬਲੈਕ ਦੇ ਵਿੱਚ ਹੋਰ ਬਿਲਕੁਲ ਬਰੀਕ ਪ੍ਰਿੰਟ ਦਿੰਦੇ ਆ।
ਠੀਕ ਹੈ ਜੀ। ਇਹ ਹੈਗਾ ਇਹਦਾ ਦੁਪੱਟਾ, ਬਟਰ ਕਾਟਨ ਤੇ ਰਹਿਣਗੇ ਜੀ। ਇੱਕ ਬਲੈਕ ਦੇ ਵਿੱਚ ਤੁਹਾਨੂੰ ਦਿੰਦੀ ਹਾਂ ਇਹ ਵਾਲਾ ਸੂਟ। ਬਲੈਕ ਦੇ ਵਿੱਚ ਬਹੁਤ ਸੋਹਣਾ ਕਲਰ ਪ੍ਰਿੰਟ, ਦੇਖੋ ਡਿਜ਼ਾਈਨਿੰਗ, ਪ੍ਰਿੰਟਿੰਗ ਦੇਖੋ ਜੀ ਸੂਟਾਂ ਦੇ, ਬਹੁਤ ਖਿੜੇ ਖਿੜੇ ਪ੍ਰਿੰਟ ਤੇ ਪ੍ਰਾਈਸ ਦੋ ਹਜ਼ਾਰ, ਜਿਹੜਾ ਮਰਜ਼ੀ ਸੂਟ ਲੈ ਸਕਦੇ ਹੋ। ਇਹ ਵੀ ਪ੍ਰਿੰਟ ਬਹੁਤ ਸੋਹਣਾ ਹੈ, ਵੱਡੇ ਪ੍ਰਿੰਟ ਵੀ ਨੇ, ਛੋਟੇ ਪ੍ਰਿੰਟ ਵੀ ਨੇ, ਜੋ ਤੁਹਾਨੂੰ ਪਸੰਦ ਆ ਜੀ ਤੁਸੀਂ ਉਹ ਲੈ ਸਕਦੇ ਹੋ। ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ। ਇਹ ਦੇਖੋ ਫੁੱਲਾਂ ਵਾਲਾ ਕਿੰਨਾ ਸੋਹਣਾ ਆਫ ਵਾਈਟ ਜਾਂ ਮਿਲਕੀ ਜਿਹਾ ਸ਼ੇਡ ਆ ਜੀ ਇਹ ਵਾਲਾ ਸੂਟ ਦਾ, ਬਹੁਤ ਪਿਆਰਾ ਕਲਰ, ਕਰੀਮੀ ਜਿਹਾ ਸ਼ੇਡ ਆ। ਇਹ ਹੈਗਾ ਇਹਦਾ ਦੁਪੱਟਾ। ਠੀਕ ਹੈ ਜੀ, ਇਹ ਸੀਗੇ ਸਾਰੇ ਦੁਪੱਟਿਆਂ ਵਾਲੇ ਸੂਟ। ਇਹ ਦੇਖੋ ਹੁਣ ਅਸੀਂ ਇੱਦਾਂ ਸੂਟ ਤੇ ਕਿਸੇ ਨੇ ਕਿਹਾ ਸੀ ਡਾਰਕ ਥੋੜ੍ਹੀ ਜਿਹੀ ਬੇਲ ਪਾ ਕੇ ਦਿਓ, ਸੇਮ ਹੀ ਸੂਟ ਦੇ ਉੱਪਰ ਅਸੀਂ ਇਹ ਦੋ ਤਿੰਨ ਸੂਟ ਇੱਦਾਂ ਵਰਕ ਕਰਵਾਏ ਸੀ ਤੇ ਇਹ ਸੂਟ ਤੁਸੀਂ ਲੈ ਸਕਦੇ ਹੋ। ਇਹ ਵਾਲਾ ਸੂਟ ਵੀ ਜਿੱਦਾਂ ਸੇਮ ਹੀ ਬ੍ਰਾਂਡ ਦਾ ਤੇ ਦੋ ਹਜ਼ਾਰ ਪ੍ਰਾਈਸ ਸੂਟ ਦਾ ਜੀ, ਤੇ ਉੱਪਰ ਇਹ ਵੇਲ ਹੋਈ ਹੈ ਛੇ ਸੌ ਦੇ, ਤੇ ਤੁਸੀਂ ਦੇ ਸਕਦੇ ਸੂਟ ਦਾ ਛੱਬੀ ਸੌ ਪ੍ਰਾਈਸ। ਠੀਕ ਹੈ, ਤੇ ਇਹਦੇ ਨਾਲ ਇਹ ਹੈਗਾ ਦੁਪੱਟਾ, ਰੀਵਾ ਬ੍ਰਾਂਡ ਦਾ ਸੂਟ ਹੈ ਜੀ। ਜੋ ਵੀ ਸੂਟ ਤੁਹਾਨੂੰ ਇਹਨਾਂ ਦੁਪੱਟੇ ਵਾਲੇ ਸੂਟਾਂ 'ਚੋਂ ਪਸੰਦ ਆ, ਉਸ ਦਾ ਸਕਰੀਨਸ਼ਾਟ ਤੁਸੀਂ ਮੈਨੂੰ ਲੈ ਕੇ ਸੈਂਡ ਕਰ ਸਕਦੇ ਹੋ। ਹੁਣ ਮੈਂ ਤੁਹਾਨੂੰ ਬਟਰ ਕਾਟਨ ਦੇ ਦੇ ਰਹੀ ਹਾਂ ਜੀ ਮੈਚਿੰਗ ਸੂਟ ਵਿਦਆਊਟ ਦੁਪੱਟਾ। ਸੂਟ ਦੀ ਲੁੱਕ ਦੇਖਿਓ ਜੀ, ਇੱਕ ਤੋਂ ਸੋਹਣਾ ਇੱਕ ਸੂਟ ਆ। ਇਹ ਹੈਗਾ ਜੀ ਪ੍ਰਿੰਟ, ਵੱਡੇ ਪ੍ਰਿੰਟ ਨੇ ਬਟਰ ਕਾਟਨ ਦੇ, ਬਹੁਤ ਸੋਹਣੇ ਸੂਟ। ਇਹ ਸੂਟ ਰਹਿਣਗੇ ਜੀ ਵਿਦਆਊਟ ਦੁਪੱਟਾ ਸਾਢੇ ਗਿਆਰਾਂ ਸੌ ਇਹਨਾਂ ਸੂਟਾਂ ਦਾ ਪ੍ਰਾਈਸ ਆ। ਠੀਕ ਹੈ, ਦੇਖੋ ਜਿੱਦਾਂ ਇਹ ਹੈਗੀ ਆ ਸ਼ਰਟ ਤੇ ਜਿਹੜੇ ਸਲਵਾਰ ਆ ਉਸ ਤੇ ਵੀ ਡਿਜੀਟਲ ਪ੍ਰਿੰਟ ਹੋਏਗਾ, ਥੋੜਾ ਲਾਈਟ ਰਹਿਣ ਦੇ ਨਾਲ। ਇਹ ਡਿਜੀਟਲ ਪ੍ਰਿੰਟ ਆ ਜੀ। ਸ਼ਰਟ ਆ ਜਾਂਦੀ ਆ ਡਾਰਕ ਕਲਰ ਦੇ ਵਿੱਚ ਤੇ ਸਲਵਾਰ ਆ ਜਾਂਦੀ ਆ ਲਾਈਟ ਦੇ ਵਿੱਚ। ਡਿਜੀਟਲ ਪ੍ਰਿੰਟਿੰਗ ਤੇ ਇਹ ਸੂਟ ਰਹਿਣਗੇ ਗਿਆਰਾਂ ਸੌ ਪੰਜਾਹ ਇਹਨਾਂ ਸੂਟਾਂ ਦਾ ਪ੍ਰਾਈਸ ਆ। ਤੁਸੀਂ ਹੁਣ ਡਿਜ਼ਾਈਨਿੰਗ ਦੇਖ ਸਕਦੇ ਹੋ, ਸੇਮ ਹੀ ਪ੍ਰਿੰਟ ਦੇ ਵਿੱਚ ਹੈ ਜੀ। ਨੈਕਸਟ ਕਲਰ ਬਹੁਤ ਸੋਹਣਾ ਕਲਰ ਹੈ ਵੀ। ਇਹ ਹੈਗੀ ਇਹਦੀ ਸਲਵਾਰ। ਨੈਕਸਟ ਇਸੇ ਪ੍ਰਿੰਟ ਦੇ ਵਿੱਚ ਕਲਰ ਆ, ਇਹ ਵਾਲਾ ਕਲਰ ਮਿਲ ਜਾਏਗਾ ਜੀ ਤੁਹਾਨੂੰ। ਠੀਕ ਹੈ, ਤੇ ਇਹ ਹੈਗਾ ਸਲਵਾਰ ਦਾ ਪ੍ਰਿੰਟ।
ਠੀਕ ਹੈ ਜੀ, ਇਸ ਡਿਜ਼ਾਈਨ ਦੇ ਇਹ ਤਿੰਨ ਕਲਰ ਨੇ ਤੇ ਨੈਕਸਟ ਡਿਜ਼ਾਈਨ ਦਿਖਾਨੀ ਆ। ਬਹੁਤ ਪਿਆਰਾ ਡਿਜ਼ਾਈਨ ਹੈ, ਦੇਖੋ ਕਿੰਨਾ ਸੋਹਣਾ ਡਿਜ਼ਾਈਨ ਹੈ। ਠੀਕ ਆ, ਇਸ ਡਿਜ਼ਾਈਨ ਦੇ ਵਿੱਚ ਵੀ ਜਿੱਦਾਂ ਇਹ ਸ਼ਰਟ ਹੋ ਗਈ ਤੇ ਸਲਵਾਰ ਹੋ ਗਈ ਲਾਈਟ ਪ੍ਰਿੰਟ ਦੇ ਉੱਪਰ। ਇਹ ਦੇਖੋ ਸੂਟ, ਸਲਵਾਰ ਵੀ ਪ੍ਰਿੰਟ ਆ ਤੇ ਸ਼ਰਟ ਵੀ ਪ੍ਰਿੰਟ ਆ, ਡਿਜੀਟਲ ਪ੍ਰਿੰਟ ਨੇ ਜੀ ਸਾਰੇ। ਤੇ ਪ੍ਰਾਈਸ ਹੈਗਾ ਇਹ ਗਿਆਰਾਂ ਸੌ ਪੰਜਾਹ। ਇਹ ਹੈਗਾ ਇਹਦਾ ਸੈਕਿੰਡ ਕਲਰ। ਇਹ ਰਹੇਗੀ ਜੀ ਸਲਵਾਰ। ਦੁਪੱਟੇ ਤੁਹਾਡੇ ਕੋਲ ਜੇ ਪਏ ਆ ਤਾਂ ਤੁਸੀਂ ਉਹਨਾਂ ਦੇ ਨਾਲ ਮੈਚ ਕਰਕੇ ਸੂਟ ਮੰਗਾ ਸਕਦੇ ਹੋ, ਜਾਂ ਫਿਰ ਜਿਹੜਾ ਤੁਹਾਨੂੰ ਪ੍ਰਿੰਟ ਸੋਹਣਾ ਲੱਗਦਾ ਤੁਸੀਂ ਉਸ ਪ੍ਰਿੰਟ ਦਾ ਸੂਟ ਲੈ ਲੈ ਸਕਦੇ ਹੋ। ਬਾਰਾਂ ਸੌ ਪ੍ਰਾਈਸ ਆ ਵੈਸੇ ਇਹਨਾਂ ਸੂਟਾਂ ਦਾ, ਤੇ ਅਸੀਂ ਤੁਹਾਨੂੰ ਦੇ ਰਹੇ ਹਾਂ ਸਾਢੇ ਗਿਆਰਾਂ ਸੌ ਦਾ। ਨੈਕਸਟ ਤੁਹਾਨੂੰ ਦਿੰਦੇ ਆ ਜੀ ਪ੍ਰਿੰਟ। ਇਹ ਦੋ ਪ੍ਰਿੰਟ ਤੁਹਾਨੂੰ ਮੈਂ ਦਿਖਾਤੇ ਤੇ ਤੀਜਾ ਪ੍ਰਿੰਟ ਦੇ ਰਹੇ ਹਾਂ। ਇੱਕ ਸਾਰ ਦੇ ਸਾਰੇ ਦੋ ਦੋ ਸੂਟ ਹੈਗੇ ਆ ਜੀ। ਇਹ ਪੰਜ ਮੀਟਰ ਦਾ ਜਿੱਦਾਂ ਥਾਨ ਹੁੰਦਾ ਤੇ ਚੋਂ ਢਾਈ ਮੀਟਰ ਸ਼ਰਟ ਦਾ ਹੁੰਦਾ ਤੇ ਢਾਈ ਮੀਟਰ ਹੁੰਦਾ ਸਲਵਾਰ ਦਾ। ਠੀਕ ਹੈ, ਤੁਸੀਂ ਸੇਮ ਦੋ ਸੂਟ ਲੈਣੇ ਆ ਤਾਂ ਸੇਮ ਦੋ ਸੂਟ ਵੀ ਲੈ ਸਕਦੇ ਹੋ। ਇਹ ਦੇਖੋ ਪ੍ਰਿੰਟ, ਇਹ ਬਲੈਕ ਜਿਹਾ ਕਲਰ ਆ, ਇਦਾਂ ਲਾਈਟ ਡਾਰਕ ਰਹਿਣਗੇ ਇਹਨਾਂ ਦੇ ਡਿਜ਼ਾਈਨ। ਸੇਮ ਹੀ ਡਿਜ਼ਾਈਨ 'ਚ ਹੀ ਆ ਗਿਆ ਜੀ, ਮਾਊਸ ਜਿਹਾ ਸ਼ੇਡ ਆ, ਬਹੁਤ ਪਿਆਰਾ ਜਿਹਾ। ਇਹ ਹੈਗੀ ਇਹਦੀ ਸਲਵਾਰ। ਪ੍ਰਾਈਸ ਹੈਗਾ ਸਾਰੇ ਸੂਟਾਂ ਦਾ ਗਿਆਰਾਂ ਸੌ ਪੰਜਾਹ ਇਹਨਾਂ ਸੂਟਾਂ ਦਾ ਜਿਹੜੇ ਵਿਦਆਊਟ ਦੁਪੱਟਾ ਨੇ। ਤੇ ਇੱਕ ਤੁਹਾਨੂੰ ਇਹਦੇ ਵਿੱਚ ਇਹ ਕਲਰ ਮਿਲ ਜਾਏਗਾ, ਕਰੀਮ ਕਲਰ। ਕਲਰ ਡਿਜ਼ਾਈਨ ਤੁਸੀਂ ਖੁਦ ਦੇਖ ਸਕਦੇ ਹੋ। ਗਰਮੀਆਂ ਵਾਸਤੇ ਤੋਹਫੇ ਨੇ, ਠੰਡੇ ਸੂਟ ਨੇ ਸਾਰੇ। ਇਹ ਹੈਗੀ ਹੈ ਸਲਵਾਰ। ਤੇ ਨੈਕਸਟ ਡਿਜ਼ਾਈਨ ਦਿੰਨੇ ਆ ਜੀ। ਇਹ ਹੈਗਾ ਨੈਕਸਟ ਡਿਜ਼ਾਈਨ। ਪੈਂਟ ਬਣਾ ਸਕਦੇ ਹੋ, ਸਲਵਾਰ ਬਣਾ ਸਕਦੇ ਹੋ, ਲੂਜ਼ ਪਲਾਜ਼ੋ, ਅਫਗਾਨੀ ਸਲਵਾਰ, ਧੋਤੀ ਸਲਵਾਰ, ਕੁਛ ਮਰਜ਼ੀ। ਗਰਮੀਆਂ 'ਚ ਤਾਂ ਬਹੁਤ ਸੋਹਣੇ ਸੋਹਣੇ, ਮਤਲਬ ਕਿ ਡਿਜ਼ਾਈਨਿੰਗ ਵੀ ਬਹੁਤ ਪਿਆਰੀ ਹੁੰਦੀ ਆ ਸੂਟਾਂ ਤੇ। ਇਹਦਾ ਸੈਕਿੰਡ ਕਲਰ ਆ।
ਠੀਕ ਹੈ ਜੀ, ਮਸਟਰਡ ਜਿਹੀ ਟੋਨ ਤੇ ਆ ਜਾਂਦਾ ਹੈ। ਇਹ ਹੈਗੀ ਇਹਦੀ ਸਲਵਾਰ। ਠੀਕ ਹੈ, ਦੇਖੋ ਬਿਲਕੁਲ ਨਵਾਂ ਸ਼ੇਡ, ਪਰਪਲਿਸ਼ ਜਿਹਾ ਕਲਰ ਆ। ਇਹ ਹੈਗੀ ਇਹਦੀ ਸਲਵਾਰ। ਪ੍ਰਿੰਟ ਇਹ ਬਹੁਤ ਸੋਹਣੇ ਆ ਸੂਟਾਂ ਦੇ ਸਾਰਿਆਂ ਦੇ। ਤੇ ਨੈਕਸਟ ਤੁਹਾਨੂੰ ਦਿੰਨੇ ਆ ਜੀ ਇੱਕ ਪ੍ਰਿੰਟ ਹੋਰ, ਕਰੀਮ ਕਲਰ ਦਾ ਸੂਟ ਆ। ਪ੍ਰਿੰਟਿੰਗ ਦੇਖੋ ਕਿੰਨੀ ਸੋਹਣੀ ਹੈ। ਇਹ ਹੈਗੀ ਇਹਦੇ ਨਾਲ ਸਲਵਾਰ। ਠੀਕ ਹੈ, ਇਹਦੇ ਵਿੱਚ ਇੱਕ ਤੁਹਾਨੂੰ ਮਿਲ ਜਾਏਗਾ ਡਾਰਕ। ਇਹ ਇਹਦੀ ਸਲਵਾਰ ਹੈ ਜੀ। ਸਾਰੇ ਉੱਪਰ ਡਿਜੀਟਲ ਪ੍ਰਿੰਟ ਹੋਣਗੇ। ਦੋ ਦੋ ਸੂਟ ਨੇ ਸਾਰੇ, ਢਾਈ ਢਾਈ ਮੀਟਰ ਦੀ ਕੱਟ ਮਿਲੇਗੀ ਤੁਹਾਨੂੰ ਤੇ ਪ੍ਰਾਈਸ ਹੈਗਾ ਗਿਆਰਾਂ ਸੌ ਪੰਜਾਹ, ਸ਼ਿਪਿੰਗ ਰਹੇਗੀ ਅਲੱਗ ਤੋਂ। ਤੁਸੀਂ ਜਿਹੜਾ ਸੂਟ ਲੈਣਾ ਇਹਨਾਂ ਚੋਂ ਲੈ ਸਕਦੇ ਹੋ। ਹਾਂਜੀ, ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਵੇਗੀ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਕਲੈਕਸ਼ਨ ਕਿੱਦਾਂ ਲੱਗੀ। ਵੀਡੀਓ ਦੇਖਣ ਲਈ thank you so much, thank you.